ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ, ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਲੈ ਕੇ ਆਏ ਹਾਂ ਜੀ ਫਰਨੀਚਰ ਸ਼ੋਰੂਮ ਵਿਕਾਊ ਹੈ ਜੀ, ਪੰਦਰਾਂ ਬਾਏ ਸੱਠ ਦਾ, ਤਿੰਨ ਮੰਜ਼ਲਾ ਬੇਸਮੈਂਟ ਹੈ ਜੀ, ਸਾਰੇ ਫਰਨੀਚਰ ਸਮੇਤ ਇਹ ਵਿਕਾਊ ਹੈ ਜੀ। ਮੇਨ ਬਾਜ਼ਾਰ ਫਗਵਾੜਾ, ਮਹੀਨੇ ਦੀ ਕਮਾਈ ਹੈ ਜੀ ਢਾਈ ਤੋਂ ਤਿੰਨ ਲੱਖ ਰੁਪਏ। ਬਾਕੀ ਤੁਸੀਂ ਫੋਨ ਤੇ ਜਾਣਕਾਰੀ ਲੈ ਸਕਦੇ ਹੋ ਅੱਸੀ ਪੰਜ ਸੌ ਚੁਤਾਲੀ ਛਿਆਸੀ ਇੱਕ ਸੌ ਪੰਜ, ਅੱਸੀ ਪੰਜ ਸੌ ਚੁਤਾਲੀ ਛਿਆਸੀ ਇੱਕ ਸੌ ਪੰਜ। ਇਸ ਨੰਬਰ ਤੇ ਫੋਨ ਕਰਕੇ ਫਰਨੀਚਰ ਸ਼ੋਰੂਮ ਹੈ ਜਿਹੜਾ ਤੁਸੀਂ ਫਰਨੀਚਰ ਸਮੇਤ ਖਰੀਦ ਸਕਦੇ ਹੋ। ਹਜ਼ਾਰ ਗਜ਼ ਦਾ ਪਲਾਟ ਵਿਕਾਊ ਹੈ ਜੀ। ਸਭ ਤੋਂ ਪਹਿਲਾਂ ਤਾਂ ਤੁਸੀਂ ਪੂਰੀ ਵੀਡੀਓ ਨੂੰ ਵੇਖਿਓ, ਇਸ ਵੀਰ ਨੇ ਵਧੀਆ ਤਰੀਕੇ ਦੇ ਨਾਲ ਵੀਡੀਓ ਬਣਾ ਕੇ ਭੇਜੀ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ ਪੰਤਾਲੀ ਬਾਏ ਦੋ ਸੌ ਦਸ, ਪੰਦਰਾਂ ਕਮਰੇ ਬਣੇ ਹੋਏ ਨੇ ਜੀ, ਇੱਕ ਵੇਰਕਾ ਦੀ ਦੁਕਾਨ, ਪੈਂਤੀ ਹਜ਼ਾਰ ਕਿਰਾਏ ਦੀ ਆਮਦਨ ਹੈ ਜੀ। Main highway Bathinda to Dabwali road ਨੇੜੇ ਸੰਗਤ ਕੈਂਚੀਆਂ, ਬਠਿੰਡਾ ਏਮਸ ਤੋਂ ਦਸ ਕਿਲੋਮੀਟਰ ਇਹ ਲੋਕੇਸ਼ਨ ਹੈ ਜੀ ਪਲਾਟ ਦੀ। ਰੇਟ ਹੈਗਾ ਜੀ ਇੱਕ ਕਰੋੜ ਪੰਜਾਹ ਲੱਖ ਰੁਪਏ। ਚੁਰਾਨਵੇਂ ਛੇ ਸੌ ਤੇਤੀ ਛੱਤੀ ਦੋ ਸੌ ਉਨਤਾਲੀ ਇਸ ਨੰਬਰ ਤੇ ਫੋਨ ਕਰਕੇ ਹਜ਼ਾਰ ਗਜ਼ ਦਾ ਪਲਾਟ ਡੇਢ ਕਰੋੜ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਇਹ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ, ਮਾਲਕ ਵੀਰ ਦਾ ਨੰਬਰ ਹੈ। ਨਾਭਾ, ਪਟਿਆਲਾ, ਭਵਾਨੀਗੜ੍ਹ, ਸੁਨਾਮ, ਸੰਗਰੂਰ, ਫਤਿਹਗੜ੍ਹ ਸਾਹਿਬ ਤੇ ਅਮਲੋਹ ਏਰੀਏ ਦੇ ਵਿੱਚ agriculture ਤੇ ਕਮਰਸ਼ੀਅਲ ਜ਼ਮੀਨਾਂ ਖਰੀਦਣ ਦੇ ਲਈ ਤੁਸੀਂ ਸੰਪਰਕ ਕਰੋ ਜੀ। ਨੰਬਰ ਚੱਲ ਰਿਹਾ, ਇਹ ਤੁਸੀਂ ਨੋਟ ਕਰ ਲਓ, ਅਠਾਨਵੇਂ ਸੱਤ ਸੌ ਪੈਂਹਠ ਅਠਾਹਠ ਪੂਰਾ ਤਿੰਨ ਸੌ, ਅਠਾਨਵੇਂ ਸੱਤ ਸੌ ਪੈਂਹਠ ਅਠਾਹਠ ਪੂਰਾ ਤਿੰਨ ਸੌ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਿਹੜਾ ਵੀ ਕੋਈ ਵੀ ਵੀਰ ਇਹਨਾਂ ਏਰੀਆ ਦੇ ਵਿੱਚ ਜ਼ਮੀਨ ਲੱਭ ਰਿਹਾ ਹੋਵੇ ਕਮਰਸ਼ੀਅਲ ਤੇ agriculture, ਤਾਂ ਉਹ ਇਹ ਨੰਬਰ ਤੇ ਸੰਪਰਕ ਕਰ ਸਕਦੇ ਨੇ ਜੀ ਤੇ ਇਹਨਾਂ ਵੀਰਾਂ ਕੋਲੋਂ ਜ਼ਮੀਨਾਂ ਖਰੀਦ ਸਕਦੇ ਨੇ। ਦੋ ਮਹੀਨਿਆਂ ਦੀ ਗੱਭਣ ਮੱਝ ਵਿਕਾਊ ਹੈ ਜੀ, ਦੁੱਧ ਚਾਰ ਲੀਟਰ ਹੈ ਜੀ, ਰੇਟ ਹੈ ਜੀ ਚਾਲੀ ਹਜ਼ਾਰ, ਏਰੀਆ ਪਟਿਆਲਾ, ਏਰੀਆ ਪਟਿਆਲਾ ਜੀ। ਦੋ ਮਹੀਨਿਆਂ ਦੀ ਗੱਭਣ ਮੱਝ ਵਿਕਾਊ ਆ, ਦੁੱਧ ਚਾਰ ਲੀਟਰ ਹੈ ਜੀ, ਚਾਲੀ ਹਜ਼ਾਰ ਰੁਪਇਆ ਰੇਟ ਰੱਖੇ ਗਏ ਜੀ। ਬਾਹਠ ਅੱਠ ਸੌ ਅੱਠ ਸਤੱਤਰ ਸੱਤ ਸੌ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੋ ਮਹੀਨਿਆਂ ਦੀ ਗੱਭਣ ਮੱਝ ਚਾਰ ਲੀਟਰ ਦੁੱਧ ਹੈ ਜੀ ਤੇ ਚਾਲੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ। ਜੇ ਵੀਡੀਓ ਪਸੰਦ ਆਈ ਅੱਗੇ ਸ਼ੇਅਰ ਕਰ ਦਿਓ।
ਸਟੈਂਡਰਡ tractor ਵਿਕਾਊ ਹੈ ਜੀ, ਦੋ ਹਜ਼ਾਰ ਇੱਕ ਮਾਡਲ ਸਟੈਂਡਰਡ tractor ਵਿਕਾਊ ਹੈ ਜੀ, ਦੋ ਹਜ਼ਾਰ ਇੱਕ ਮਾਡਲ ਹੈ ਜੀ, ਦੋ ਲੱਖ ਅੱਸੀ ਹਜ਼ਾਰ ਰੁਪਏ ਰੇਟ ਰੱਖੇ ਗਏ। ਇੰਜਨ ਗੇਅਰ ਦਾ ਓਕੇ ਹੈ ਜੀ। ਏਰੀਆ ਪਿੰਡ ਸ਼ੇਖਾਂ ਕਲਾਂ ਮੋਗਾ, ਛਿਹੱਤਰ ਨੌ ਸੌ ਇਕਾਹਠ ਸਤਾਨਵੇਂ ਦੋ ਸੌ ਵੀਹ, ਛਿਹੱਤਰ ਨੌ ਸੌ ਇਕਾਹਠ ਸਤਾਨਵੇਂ ਦੋ ਸੌ ਵੀਹ। ਇਸ ਨੰਬਰ ਤੇ ਫੋਨ ਕਰਕੇ ਸਟੈਂਡਰਡ tractor ਦੋ ਹਜ਼ਾਰ ਇੱਕ ਮਾਡਲ ਦੋ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਤੇ ਬਾਕੀ ਤੁਸੀਂ ਕੰਡੀਸ਼ਨ ਵੀਡੀਓ ਦੇ ਵਿੱਚ ਦੇਖ ਲਿਓ। ਵੱਟਾਂ ਵਾਲਾ ਜਿੰਦਰਾ ਵਿਕਾਊ ਹੈ ਜੀ, ਵੱਟਾਂ ਪਾਉਣ ਵਾਲਾ ਜਿੰਦਰਾ ਵਿਕਾਊ ਹੈ ਜੀ। ਏਰੀਆ ਨਕੋਦਰ ਹੈ ਜੀ, ਦਸ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਅਠਾਨਵੇਂ ਇੱਕ ਸੌ ਪੰਜਾਹ ਸੰਤਾਲੀ ਨੌ ਸੌ ਇਕਿਆਸੀ ਇਸ ਨੰਬਰ ਤੇ ਫੋਨ ਕਰਕੇ ਵੱਟਾਂ ਪਾਉਣ ਵਾਲਾ ਜਿੰਦਰਾ ਦਸ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ। ਸੋ ਸਾਰੇ ਵੀਰ ਨਵੇਂ ਆਏ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਨਵੀਂ ਵੀਡੀਓ ਜਲਦ ਹੀ ਤੁਹਾਨੂੰ ਵੇਖਣ ਨੂੰ ਮਿਲ ਸਕੇ। ਜੌਨਡੀਅਰ ਪੰਜਾਹ ਪੰਜਾਹ ਈ tractor ਵਿਕਾਊ ਹੈ ਜੀ, ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਪੰਜਾਬ ਨੰਬਰ ਹੈ ਜੀ, ਟਾਇਰ ਨਵੇਂ ਨੇ, ਥ੍ਰੀ ਸਪੀਡ ਹੈ ਜੀ, ਏਰੀਆ ਗਿੱਦੜਬਾਹਾ। ਜੇਕਰ ਆਪਾਂ ਰੇਟ ਦੀ ਗੱਲ ਕਰੀਏ ਤਾਂ ਪੰਜ ਲੱਖ ਪੱਚੀ ਹਜ਼ਾਰ ਰੁਪਏ ਦਾ ਰੇਟ ਰੱਖੇ ਗਏ ਜੀ। ਟਾਇਰਾਂ ਦਾ ਬਿੱਲ ਵੀ ਮਿਲ ਜੂਗਾ ਜੀ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ ਜੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ ਜੀ। ਛਿਆਸੀ ਨੌ ਸੌ ਚੁਰਾਨਵੇਂ ਜ਼ੀਰੋ ਜ਼ੀਰੋ ਇੱਕ ਸੌ ਪਚੱਤਰ ਇਸ ਨੰਬਰ ਤੇ ਫੋਨ ਕਰਕੇ ਜੌਨਡੀਅਰ ਪੰਜਾਹ ਪੰਜਾਹ ਈ tractor ਦੋ ਹਜ਼ਾਰ ਚੌਦਾਂ ਮਾਡਲ ਪੰਜ ਲੱਖ ਪੱਚੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਅਰਜੁਨ ਪੰਜ ਸੌ ਪਚਵੰਜਾ tractor ਵਿਕਾਊ ਹੈ ਜੀ, ਦੋ ਹਜ਼ਾਰ ਨੌ ਮਾਡਲ ਹੈ ਜੀ, ਪੰਜਾਬ ਨੰਬਰ ਹੈ ਜੀ, ਸਾਢੇ ਤਿੰਨ ਲੱਖ ਰੁਪਏ ਦੀ ਕੀਮਤ ਹੈ ਜੀ, ਏਰੀਆ ਤਰਨਤਾਰਨ, ਸਾਢੇ ਤਿੰਨ ਲੱਖ ਰੁਪਏ ਰੇਟ ਰੱਖੇ ਗਏ ਜੀ। ਦੋ ਹਜ਼ਾਰ ਨੌ ਮਾਡਲ, ਪੰਜਾਬ ਨੰਬਰ, ਅਰਜੁਨ ਪੰਜ ਸੌ ਪਚਵੰਜਾ tractor ਵਿਕਾਊ, ਏਰੀਆ ਤਰਨਤਾਰਨ ਹੈ ਜੀ। ਨੜਿਨਵੇਂ ਇੱਕ ਸੌ ਪਚਵੰਜਾ ਤਰੇਹਠ ਪੂਰਾ ਪੰਜ ਸੌ ਇਸ ਨੰਬਰ ਤੇ ਫੋਨ ਕਰਕੇ ਅਰਜੁਨ ਪੰਜ ਸੌ ਪਚਵੰਜਾ tractor ਦੋ ਹਜ਼ਾਰ ਨੌ ਮਾਡਲ, ਪੰਜਾਬ ਨੰਬਰ, ਸਾਢੇ ਤਿੰਨ ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਬਾਕੀ ਮਾਲਕ ਵੀਰ ਨੇ ਫੁੱਲ ਗਰੰਟੀ ਤੇ ਚੈੱਕ ਕਰਕੇ ਤੁਸੀਂ ਮੌਕੇ ਤੇ ਡੀਲ ਕਰ ਸਕਦੇ ਹੋ। ਇਸ ਵੀਰ ਦਾ ਸਾਰਾ ਸਮਾਨ ਵਿਕਾਊ ਹੈ, ਛੇ ਸੱਤ tractor ਟਰਾਲੇ, ਹਲ, ਤਵੀਆਂ, ਰੋਟਾਵੇਟਰ, ਏਰੀਆ ਹੁਸ਼ਿਆਰਪੁਰ ਹੈ ਜੀ। ਰੇਟ ਤੁਸੀਂ ਸਾਰਿਆਂ ਦਾ ਮੌਕੇ ਤੇ ਪਤਾ ਕਰ ਸਕਦੇ ਹੋ ਤੇ ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਅਠਾਨਵੇਂ ਸੱਤ ਸੌ ਇੱਕੀ ਪੈਂਤੀ ਚਾਰ ਸੌ ਅਠਾਹਠ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਵੀਰ ਦਾ ਸਾਰਾ ਸਮਾਨ ਖਰੀਦ ਸਕਦੇ ਹੋ। ਇਹ ਵੀਡੀਓ ਨੂੰ ਇੰਨੀ ਕੁ ਜ਼ਿਆਦਾ ਸ਼ੇਅਰ ਕਰ ਦਿਓ ਕਿ ਤਾਂ ਕਿ ਇਹ ਜਲਦੀ ਤੋਂ ਜਲਦੀ ਸੇਲ ਹੋ ਸਕਣ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਇੱਕ ਵਧੀਆ ਵੀਡੀਓ। ਜੇਕਰ ਕਿਸੇ ਵੀਰ ਨੇ ਮਕਾਨ ਕੋਠੀ ਦੀ ਐਡ ਕਰਵਾਉਣੀ ਹੈ ਤਾਂ ਗੇਟ ਤੋਂ ਲੈ ਕੇ ਅੰਦਰ ਦੀ ਵਧੀਆ ਵੀਡੀਓ ਬਣਾ ਕੇ ਸਾਨੂੰ ਭੇਜ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਲਾ ਦਿੱਤੀ ਜਾਊਗੀ ਜੀ।
ਅੱਜ ਤੁਹਾਡੇ ਲਈ ਇੱਕ ਛੋਟੀ ਮਿਣਤੀ ਦਾ ਪੱਚੀ ਕਿੱਲਿਆਂ ਦਾ ਟੱਕ ਲੈ ਕੇ ਹਾਜ਼ਰ ਨੇ, ਜੋ ਕਿ ਰਿੰਗ ਰੋਡ ਤੇ ਹੈ, ਫਗਵਾੜਾ ਰੋਡ ਤੋਂ ਤਨੂਲੀ ਪਿੰਡ ਹੈ, ਹੁਸ਼ਿਆਰਪੁਰ ਤੋਂ ਅੱਠ ਕਿਲੋਮੀਟਰ ਦੀ ਦੂਰੀ ਤੇ ਹੈ। ਆਜੋ ਤੁਹਾਨੂੰ ਦਿਖਾਉਂਦੇ ਹਾਂ।
ਆ ਇੱਕ ਮੋਟਰ ਲੱਗੀ ਹੈ ਜੀ ਇਹ 'ਚ, ਜੋ ਕਿ ਤੀਹ ਦਾ ਕਨੈਕਸ਼ਨ ਹੈ। ਆ ਜਿੱਥੇ ਕਮਾਦ ਲੱਗਾ ਹੈ ਜੀ, ਤੁਸੀਂ ਦੇਖ ਸਕਦੇ ਹੋ ਪਾਈਪਲਾਈਨ ਹੋ ਚੁ ਹੋਈ ਹੋਈ ਹੈ ਜੀ। ਆਹ ਵਾਲਾ ਖੱਤਾ ਵੀ ਇੱਧਰ ਆਂਦਾ ਹੈ ਜੀ ਜ਼ਮੀਨ ਦਾ, ਤੇ ਆਹ ਖੱਤਾ ਛੱਡ ਕੇ ਆਹ ਖੱਤਾ ਜਿੱਥੇ ਤੱਕ ਕਮਾਦ ਲੱਗਾ ਹੈ ਜੀ, ਇਹ ਵਾਲਾ ਹੈ ਜੀ। ਆ ਜ਼ਮੀਨ ਵਾਸਤੇ ਹੈ ਜੀ, ਕੱਚਾ ਰੋਡ ਹੈ ਜੀ ਦੂਜਾ। ਆ ਤੁਸੀਂ ਇੱਧਰ ਦੇਖ ਸਕਦੇ ਹੋ, ਉਹ ਜਿੱਥੇ ਤੱਕ ਕਮਾਦ ਹੈ ਜੀ ਉੱਥੇ ਤੱਕ ਹੀ ਹੈ। ਤੁਸੀਂ ਦੇਖ ਸਕਦੇ ਹੋ ਜੀ, ਆ ਵੀ ਖੱਤਾ ਹੈ ਜੀ, ਉਧਰੋਂ ਕੱਚੇ ਰੋਡ ਤੋਂ ਜਿਹੜਾ ਆਂਦਾ ਹੈ। ਆਹ ਰਿੰਗ ਰੋਡ ਹੈ ਜੀ, ਆ ਸਾਰਾ ਰਿੰਗ ਰੋਡ ਦਾ ਫਰੰਟ ਹੈ ਜੀ। ਆ ਜੀ ਹਾਈਵੇ ਹਾਈਵੇ ਤੋਂ ਰੋਡ ਆਂਦਾ ਹੈ ਜੀ। ਆ ਜ਼ਮੀਨ ਦਾ।
ਪਰਮਨੈਂਟ ਨੰਬਰ ਗੱਡੀ ਹੈ ਜੀ। ਕਾਗਜ਼ ਪੱਤਰ ਸਭ ਓਕੇ ਆ, ਸੈਕੰਡ ਓਨਰ ਆ। ਦੋ ਹਜ਼ਾਰ ਵੀਹ ਮਾਡਲ ਗੱਡੀ, ਇੰਟੀਰੀਅਰ ਦੀ ਨਵੀਂ ਹੈ ਜੀ। C N G plus petrol, engine gear ਦੀ ਗੱਡੀ ਦੀ ਫੁੱਲ ਗਾਰੰਟੀ ਹੈ ਜੀ। ਬੈਟਰੀ ਨਵੀਂ ਹੈ ਜੀ।
ਕੋਈ ਐਕਸੀਡੈਂਟਲ ਨਹੀਂ ਹੈਗੀ, ਅਲਾਏ ਵੀਲ ਪਏ ਹੋਏ ਆ, ਟਾਇਰ ਪੰਜਾਹ ਪਰਸੈਂਟ ਨੇ ਜੀ। ਕਾਗਜ਼ ਪੱਤਰ ਗੱਡੀ ਦੇ ਓਕੇ ਨੇ। ਦੋ ਹਜ਼ਾਰ ਵੀਹ ਮਾਡਲ ਹੈ ਤੇ ਗੱਡੀ ਦੀ ਕੀਮਤ ਰੱਖੀ ਗਈ ਜੀ ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਈਆ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।